ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਈ ਜੀ, ਆਪਣਾ ਮੋਟਰਸਾਈਕਲ ਹੋ ਗਿਆ ਖਰਾਬ ਤੇ ਇਹ ਹੈ ਮੁੰਨਾ ਬਾਈ ਮੋਟਰਸਾਈਕਲ ਵਰਕਸ ਤੇ ਇਹ ਬਠਿੰਡਾ ਰੋਡ ਤੇ ਹੈ। ਇਹ ਮੁਕਤਸਰ ਸਾਹਿਬ ਨੂੰ ਜਾਂਦੀ ਸੜਕ ਤੇ ਇੱਧਰ ਬਠਿੰਡੇ ਨੂੰ ਜਾਂਦੀ ਹੈ ਤੇ ਇਸ ਰੋਡ ਤੇ ਹੀ ਆ, ਜਮਾਂ ਸੂਏ ਦੇ ਲਾਗੇ। ਬਹੁਤ ਵਧੀਆ ਬਾਈ ਕੰਮ ਕਰਦਾ ਗਾ। ਤੇ ਆਹ ਆਪਣਾ ਮੋਟਰਸਾਈਕਲ ਪਿਆ ਗਾ, ਇਹਦਾ ਕਲੱਚ ਵਾਇਰਿੰਗ ਖਰਾਬ ਹੋ ਗਿਆ ਤੇ ਉਹ ਸਹੀ ਕਰਵਾਉਣਾ ਗਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਸਹੀ ਕਰਦੇ ਆ ਤੇ ਘਰੇ ਵੀ ਬੰਦਾ ਸੌਖਾ ਹੋ ਜਾਂਦਾ ਕਰਨਾ। ਤੇ ਆਹ ਹੈਗਾ ਬਾਈ ਮੁੰਨਾ ਬਾਈ, ਜੋ ਕਿ ਜਿਸ ਦੀ ਇਹ ਦੁਕਾਨ ਆ ਤੇ ਬਹੁਤ ਵਧੀਆ ਕੰਮ ਕਰਕੇ ਦਿੰਦੇ ਆ। ਤੇ ਜੋ ਵੀ ਕਿਸੇ ਨੇ ਕਰਵਾਉਣਾ ਹੋਵੇ ਤੇ ਇੱਥੋਂ ਕਰਵਾ ਸਕਦਾ ਗਾ ਤੇ ਬਹੁਤ ਸਸਤੇ ਰੇਟ 'ਤੇ ਵੀ ਇਹ ਕਰ ਦਿੰਦੇ ਆ। ਤੇ ਇਹਨਾਂ ਕੋਲ ਹਰ ਇੱਕ ਸੁਵਿਧਾ ਹੈਗੀ ਆ, ਹਰ ਇੱਕ ਕੰਮ ਕਰਕੇ ਦਿੰਦੇ ਆ, ਬਹੁਤ ਵਧੀਆ ਕਰਕੇ ਦਿੰਦੇ ਆ। ਤੇ ਆਹ ਦੇਖੋ, ਇਹ ਇਹਨਾਂ ਦੀ ਦੁਕਾਨ ਆ, ਬਹੁਤ ਵਧੀਆ ਪੂਰੀ ਗੱਲਬਾਤ ਆ। ਦੇਖੋ ਬਈ, ਤੇ ਹੁਣ ਆਪਣਾ ਜਿਹੜਾ ਮੋਟਰਸਾਈਕਲ ਆ ਉਹ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਸਕੂਟਰੀਆਂ, ਕੋਈ ਵੀ ਮੋਟਰਸਾਈਕਲ, ਸਕੂਟਰੀ ਕੁਝ ਵੀ ਆ, ਸਾਰਾ ਕੁਝ ਸਹੀ ਕਰਕੇ ਦਿੰਦੇ ਆ। ਆਹ ਆਪਣਾ ਮੋਟਰਸਾਈਕਲ ਪਿਆ ਗਾ, ਇਹਦਾ ਕਲੱਚ ਵਾਇਰਿੰਗ ਜੋ ਕਿ ਵਾਰ-ਵਾਰ ਟੁੱਟਦਾ ਸੀਗਾ ਤੇ ਉਹ ਸਹੀ ਕਰਕੇ ਦਿੰਦੇ ਆ। ਦੇਖੋ ਬਈ ਕਿੱਦਾਂ ਖੋਲ੍ਹਿਆ ਜਾਂਦਾ ਗਾ। ਪਹਿਲਾਂ ਤਾਂ ਆਹ ਪਹਿਲਾਂ ਨਟ ਖੋਲ੍ਹ ਲਿਓ।